ਕਿਹਦੇ ਕੋ ਫੜੇ ਆ? ਇਹਦੇ ਕੋ ਫੜੇ ਉਹ ਪੈਸੇ?
ਇਹਨਾਂ ਦੇ ਪੈਸੇ ਕੱਢੇ ਉਹਨਾਂ ਨੇ, ਉਲਟਾ ਇਹਨਾਂ ਨੂੰ ਲਈ ਜਾਂਦੇ ਉਹ।
ਪਿੱਛੇ ਖੜੀ ਇੱਕ ਉਹ ਬੜੀ ਪਿੱਛੇ।
ਇਹ ਤੁਹਾਡੇ ਵੀ ਲੈ ਲੈਣੇ ਇਹਨਾਂ ਨੇ।
सर, पैसे दिलाओ और ले गई वो।
ਓਏ, ਚੁੱਪ ਕਰ ਜਾ ਨਾ, ਪੈਸੇ ਦਿਲਾਓ ਇੱਥੇ।
ਫਗਵਾੜਾ ਦੇ ਬਾਜ਼ਾਰਾਂ 'ਚ ਚੋਰੀ ਕਰਨ ਵਾਲੀਆਂ ਮਹਿਲਾਵਾਂ ਨੂੰ ਲੋਕਾਂ ਵੱਲੋਂ ਕੀਤਾ ਗਿਆ ਕਾਬੂ, ਜਿਸ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਮੌਕੇ ਤੇ ਦੇ ਦਿੱਤੀ ਗਈ, ਜਿਸ ਤੋਂ ਬਾਅਦ ਤੁਰੰਤ ਥਾਣਾ ਸਿਟੀ ਦੀ ਪੁਲਿਸ ਵੱਲੋਂ ਉੱਥੇ ਪਹੁੰਚ ਕੇ ਮਹਿਲਾਵਾਂ ਨੂੰ ਹਿਰਾਸਤ 'ਚ ਲਿਆ ਗਿਆ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ। ਵਤਨ ਕੀ ਰਾਹੇ ਤੋਂ ਧਰੁਵ ਕਲੂਚਾ ਦੇ ਨਾਲ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਸੋਨੂ ਨਾਮ ਜੀ।
ਹਾਂਜੀ।
ਸੋਨੂ ਆ ਜੀ।
ਕਿੱਥੇ ਦੇ ਰਹਿਣ ਵਾਲੇ?
ਖੇੜਾ ਰੋਡ ਤੋਂ ਜੀ।
ਹਾਂ, ਕੀ ਮਾਮਲਾ ਕੀ ਇੱਕ ਜਿਹੜਾ ਮੰਦਿਰ ਦੇ ਬਾਹਰ ਖੜੇ ਆ?
ਮਾਮਲੇ ਜੀ, ਗੋਲ ਚੌਂਕ ਦੇ ਇੱਥੇ ਆਪਣੇ ਚੌਂਕ ਦੇ ਵਿੱਚ ਸੀਗੀਆਂ ਜੀ, ਤਿੰਨ ਚਾਰ ਜਣੀਆਂ ਸੀਗੀਆਂ ਇਹ, ਤੇ ਮੇਰੀ ਦੁਕਾਨ ਦੇ ਕੋਲ ਇੱਕ ਲੇਡੀ ਸੀਗੀ, ਉਹ ਚਿੱਟੇ ਚੁੰਨੀ ਪਾਈ ਆ ਨੀਲੇ ਤੇ ਉਹਦੇ ਕੋਲ ਪਰਸ ਨਿਕਲਿਆ ਜੀ।
ਇੱਧਰ ਦੇਖੋ, ਹਾਂਜੀ। ਹਾਂਜੀ।
ਤੇ ਪਰਸ ਮੇਰੇ ਕੋਲ ਸੀ, ਪਰਸ ਮਿਲ ਗਿਆ, ਉਹ ਲੈ ਕੇ ਚਲੇ ਗਏ ਲੇਡੀ।
ਕਿੰਨੇ ਪੈਸੇ ਆ ਉਹਦੇ?
ਉਹਦੇ ਵਿੱਚ ਪੈਸੇ ਪੂਰੇ ਸੀ ਕਹਿੰਦੀ ਮੇਰੇ।
ਕਿੰਨੇ ਪੈਸੇ?
ਹਜ਼ਾਰ ਰੁਪਈਆ ਸੀਗਾ ਵਿੱਚ।
ਇੱਕ ਹਜ਼ਾਰ ਰੁਪਏ।
ਹਾਂਜੀ ਹਾਂਜੀ।
ਤੇ ਜਿੱਦਾਂ ਇੱਥੇ ਸਿਲਮੇ ਰੋਡ ਤੇ ਪਹਿਲੋਂ ਵੀ ਦੋ ਦਿਨ ਹੋ ਗਏ ਵਾਰਦਾਤਾਂ ਹੁੰਦੀਆਂ ਨੂੰ।
ਕਾਫੀ ਲੰਬੇ ਸਮੇਂ ਤੋਂ ਚੋਰੀ।
ਕੱਲ ਕਾਫੀ
ਕਾਫੀ ਲੰਬੇ ਤੋਂ ਚੋਰੀਆਂ ਹੋ ਰਹੀਆਂ। ਮੇਰੀ ਦੁਕਾਨ ਮੋਰੇ ਜੈਕਟਾਂ ਦੀ ਲਾਈ ਹੈ ਜੀ।
ਤੇ ਇੱਥੇ ਮਗਰ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਮਾਮਲਾ?
ਇਹ ਤਾਂ ਪ੍ਰਸ਼ਾਸਨ ਕਰਦਾ ਨਹੀਂ ਕੁਝ ਵੀ ਅੱਜ ਕੱਲ੍ਹ।
ਨਹੀਂ, ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਹੁਣ ਜਿਹੜਾ ਮਾਮਲਾ ਹੈ?
ਇਹ ਤਾਂ ਹੁਣ ਦੇਖਣਾ ਚਾਹੀਦਾ।
ਤੁਹਾਡਾ ਕੀ ਕਹਿਣਾ ਭਾਜੀ, ਜਿਹੜੀ ਲੰਬੇ ਸਮੇਂ ਤੋਂ ਚੋਰੀਆਂ ਹੋ ਰਹੀਆਂ, ਉਹ ਵੀ ਇਹਨਾਂ ਨੇ ਕੀਤੀਆਂ?
ਹਾਂਜੀ।
ਜਿਹੜੇ ਕਈ ਵਾਰੀ ਪਿੱਛੇ ਜਿਹੇ ਇੱਕ ਲੇਡੀਜ਼ ਡਾਲਰ ਨਿਕਲ ਗਏ ਜਾਂ ਗਹਿਣਾ ਵਗੈਰਾ ਕੱਢ ਲੈਂਦੇ ਆ ਜਾਂ ਕੁਝ ਵੀ ਕੱਢ ਲੈਂਦੇ, ਇਹ ਇਹਨਾਂ ਨੇ ਕੱਢੀਆਂ?
ਇਹ ਗਰੁੱਪ ਹੀ ਹੋਣਾ ਜੀ, ਗਰੁੱਪ ਹੀ ਕਰਦਾ ਜੀ, ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਜੀ।
ਅੱਜ ਜਿਹੜੇ ਅੱਜ ਕਿੰਨੇ ਵਿ- ਵਿਅਕਤੀ ਆਏ ਲੇਡੀਜ਼ ਫੜੀਆਂ?
ਇਹ ਇੱਕ ਮੈਂ ਫੜੀ ਸੀਗੀ ਆ, ਤਿੰਨ ਭਾਜੀ ਉਹ ਆਪਣਾ ਫਰੂਟ ਵਾਲਾ ਫੜ ਕੇ ਲਿਆਇਆ, ਇੱਕ ਮੈਂ ਫੜ ਕੇ ਲਿਆਇਆ ਜਿਹਦੇ ਕੋਲ ਪਰਸ ਬੁਲਾਉਂਦਾ।
ਤੇ ਪਤਾ ਲੱਗਾ ਕਿੱਥੇ ਦੀ ਰਹਿਣ ਵਾਲੇ ਕਿੱਥੇ ਦੀਆਂ ਰਹਿਣ ਵਾਲੀਆਂ?
ਚਾਰ ਫੜ ਹੋਈਆਂ ਜੀ। ਇਹ ਪਤਾ ਨਹੀਂ ਦਾਦੀਆਂ, ਡਰੈਸ ਵੀ ਹੈ ਨਹੀਂ, ਨਾ ਇਹਨਾਂ ਕੋਲ ਆਧਾਰ ਕਾਰਡ ਆ ਜੀ।
ਤੇ ਅੱਜ ਵੀ ਕੋਈ ਪੈਸੇ ਵਗੈਰਾ ਨਿਕਾਲੇ ਇਹਨਾਂ ਨੇ?
ਹਾਂ, ਪਰਸ ਨਿਕਲਿਆ ਇੱਕੋ ਜੀ।
ਇਹਦੇ ਕੋਲ?
ਹਾਂਜੀ।
ਕੀ ਇੱਕ ਜਿਹੜਾ ਸਲਮਾ ਰੋਡ ਦੇ ਉੱਪਰ ਅੱਜ
ਅੱਜ ਸਿਨੇਮਾ ਰੋਡ ਤੇ ਇੱਕ ਰੇਹੜੀ ਤੇ ਇੱਕ ਬੰਦੇ ਨੇ ਜ- ਕਿਸੇ ਲੇਡੀ ਦਾ ਪਰਸ ਕਰਦੇ ਰਹੇ ਤੇ ਉਹਨੂੰ ਜਨਾਨੀਆਂ ਦੀ ਪਛਾਣ ਸੀ, ਉਹਨੇ ਚਾਰ ਲੇਡੀਜ਼ ਅੱਜ ਫੜੀਆਂ ਤੇ ਅਸੀਂ ਪੁਲਿਸ ਨੂੰ ਬੁਲਾ ਲਿਆ। ਆ ਮੈਡਮ ਮੇਰੇ ਨਾਲ ਖੜੇ, ਇਹਨਾਂ ਦੇ ਵੀ ਕੱਲ ਪਰਸ ਕੱਢ ਹੋਇਆ ਤੇ ਇਹਨਾਂ ਕੋਲ ਵੀ ਵੀਡੀਓ ਹੈਗੀ ਹੈ ਜਿਹਦੇ ਵਿੱਚ ਉਹ ਉਹਨਾਂ ਦੀ ਹੀ ਫੋਟੋ ਹੈਗੀ ਹੈ, ਤੇ ਅਸੀਂ ਹੁਣ ਪੁਲਿਸ ਦੇ ਹਵਾਲੇ ਕਰ ਦਿੱਤੀਆਂ ਤੇ ਉਹਨਾਂ ਦੇ ਕੋਲ ਕੋਈ ਆਧਾਰ ਕਾਰਡ ਨਹੀਂ, ਕੋਈ ਕੁਛ ਨਹੀਂ, ਕੁਛ ਨਹੀਂ।
ਕੋਈ ਪਤਾ ਚੱਲਿਆ ਕਿੱਥੇ ਦੇ ਲੇਡੀਜ਼ ਜਿਹੜੀ ਜਿਹਦਾ ਅੱਜ ਪਰਸ ਕੱਢਿਆ?
ਰਾਜਸਥਾਨ ਦੀਆਂ ਦ- ਦੱਸ ਰਹੀਆਂ ਆਪਣੇ ਆਪ ਨੂੰ।
ਤੇ ਕਿੰਨੀਆਂ ਲੇਡੀਜ਼ ਸੀ ਟੋਟਲ?
ਚਾਰ, ਚਾਰ।
ਚਾਰ ਲੇਡੀਜ਼।
ਹਾਂ, ਚਾਰ ਫੜੀਆਂ, ਟੋਟਲ ਛੇ ਹੈਗੀਆਂ।
ਦੋ ਦੋ ਭੱਜ ਗਈਆਂ।
ਦੋ ਭੱਜ ਗਈਆਂ।
ਤੇ ਜਿੱਦਾਂ ਹੁਣ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਜਿੱਦਾਂ ਸਲਮਾ ਰੋਡ ਦੇ ਉੱਪਰ?
ਵੀ, ਅ, ਪ੍ਰਸ਼ਾਸਨ ਤੋਂ ਮੰਗ ਇਹੀ ਹੈ ਵੀ ਵੈਰੀਫਿਕੇਸ਼ਨ ਕੀਤੀ ਜਾਵੇ ਤੇ ਸ- ਸਿਨੇਮਾ ਰੋਡ ਤੇ ਐਤਵਾਰ ਨੂੰ ਸਪੈਸ਼ਲ ਪੁਲਿਸ ਦੀ ਡਿਊਟੀ ਲਾਈ ਜਾਵੇ, ਕਿਉਂਕਿ ਰਸ਼ ਬਹੁਤ ਹੁੰਦਾ ਤੇ ਮਾੜੇ ਅਨਸਰ ਬਹੁਤ ਘੁੰਮਦੇ ਆ। ਇਹੀ ਰਿਕੁਐਸਟ ਹੈ।
ਤੇ ਸਰ, ਜਿੱਦਾਂ ਹੁਣ ਪਿੱਛੇ ਜੇ ਵੀ ਵਾਰਦਾਤਾਂ ਹੋਈਆਂ, ਤਿੰਨ ਚਾਰ ਵਾਰਦਾਤਾਂ ਹੋਈਆਂ ਵਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹਦੇ ਵਿੱਚ ਵੀ ਇਹੀ ਲੇਡੀਜ਼ ਦੱਸ ਰਹੇ ਆ ਕਿ ਵੀ ਪੁਰਾਣੀਆਂ ਵੀਡੀਓ ਵੀ ਹੈਗੀਆਂ ਜਿਨ੍ਹਾਂ 'ਚ ਇਹ ਘੁੰਮਦੀਆਂ ਬਾਜ਼ਾਰ 'ਚ।
ਤੁਸੀਂ ਹੁਣ ਬੈਕ ਤੇ।
ਮੇਰਾ ਨਾਮ ਰੇਸ਼ਮ ਕੌਰ ਬੈਂਸ, ਰੇਸ਼ਮ ਕੌਰ ਬੈਂਸ।
ਹਾਂਜੀ। ਹਾਂਜੀ, ਕੀ ਮਾਮਲਾ ਕੀ ਕਿ ਜਿਹੜਾ ਤੁਹਾਡਾ?
ਅ, ਮੈਂ ਕੱਲ੍ਹ ਇੱਥੇ ਜਦੋਂ ਮਾਰਕੀਟ ਆਈ ਸੀ ਤੇ ਮੈਂ ਸਮਾਨ ਲਿਆ ਥੋੜਾ, ਤੇ ਉਹਨਾਂ ਨੂੰ ਪੈਸੇ ਦੇ ਕੇ ਮੈਂ ਬੈਗ ਵਾਪਸ ਪਾ ਲਿਆ। ਜਦ ਥੋੜੀ ਦੇਰ ਬਾਅਦ ਗਈ ਤੇ ਮੈਨੂੰ ਪਤਾ ਨਹੀਂ ਮੇਰਾ ਬੈਗ ਕਿੱਥੇ ਚਲਾ ਗਿਆ।
ਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਆ?
ਸਾਡਾ ਪਿੰਡ ਇੱਥੇ ਫਗਵਾੜੇ ਦੇ ਨਾਲ ਹੀ ਆ, ਫਗਵਾੜੇ ਦੇ ਨਾਲ ਹੀ ਆ।
ਹਾਂਜੀ। ਤੇ ਇਹ ਤੁਹਾਡੇ ਨਾਲ ਕਦੋਂ ਹੋਇਆ ਜੀ ਵਾਰਦਾਤ?
ਕੱਲ੍ਹ ਦੀ ਤਿੰਨ ਸਾਢੇ ਤਿੰਨ ਵਜੇ ਦੀ।
ਕਿ ਕਿੰਨੇ ਪੈਸੇ ਲੱਗ ਗਏ?
ਮੇਰੇ ਕੋਲ ਤਿੰਨ ਹਜ਼ਾਰ ਕੈਨੇਡੀਅਨ ਸੀਗਾ। ਕੋਈ
ਕੋਈ ਸੀਸੀਟੀ ਕੈਮਰੇ 'ਚ ਆਏ?
ਬੈਗ ਮੈਨੂੰ ਪਤਾ ਨਹੀਂ ਕਦੋਂ ਕੱਢ ਲਿਆ, ਮੇਰੇ ਕੋਲ ਵੀਡੀਓ ਹੈਗੀ ਆ।
ਬੈਗ ਦੇ ਵਿੱਚ ਕਿੰਨੇ ਪੈਸੇ ਸੀਗੇ?
ਤਿੰਨ ਹਜ਼ਾਰ ਡਾਲਰ ਕੈਨੇਡੀਅਨ ਸੀ, ਬਾਕੀ ਤਿੰਨ ਹਜ਼ਾਰ ਕੈਨੇਡੀਅਨ ਸੀ, ਅਮਰੀਕਨ ਸੀ, ਦੁਬਈ ਦੇ ਸੀ, ਅ, ਬਾਕੀ ਇੰਡੀਆ ਦੇ ਪੰਜਾਹ ਕੁ ਹਜ਼ਾਰ ਸੀ।
ਹਾਂਜੀ। ਹਾਂਜੀ। ਹਾਂ, ਤੇ ਹੋਰ ਵੀ ਕੋਈ ਆਪਣੇ ਜ਼ਰੂਰੀ ਕਾਗਜ਼?
ਮੇਰਾ ਕੋਈ ਬੈਂਕ ਦਾ ਏਟੀਐਮ ਸੀਗਾ।
ਹਾਂਜੀ।
ਹਾਂਜੀ, ਮੈਨੂੰ ਪਤਾ ਨਹੀਂ ਲੱਗਾ ਕਦੋਂ ਚੱਕ ਕੇ ਲੈ ਗਿਆ ਉਹ।
ਤੇ ਕੀ ਮੰਗ ਕੀ ਕੀ ਮੰਗ ਰੱਖਦੇ ਆਪਾਂ ਮਤਲਬ ਕਿ ਪ੍ਰਸ਼ਾਸਨ ਕੋਲ?
ਮੈਂ ਤਾਂ ਇਹ ਚਾਹੁੰਦੀ ਹਾਂ ਕਿ ਵੀ ਜਲਦੀ ਤੋਂ ਜਲਦੀ ਮੈਨੂੰ ਇਨਸਾਫ ਦਵਾਇਆ ਜਾਵੇ, ਹੈ ਨਾ, ਵੀ ਮੈਨੂੰ ਪਤਾ ਨਹੀਂ ਲੱਗਾ ਰਸ਼ ਦੇ ਵਿੱਚ ਵੀ ਕਿੱਦਾਂ ਹੋ ਗਿਆ।